ਜੂਨ 84 ਘੱਲੂਘਾਰੇ ਦੀ 40ਵੀਂ ਬਰਸੀ ਮੌਕੇ ਸਿੱਖ ਜਥੇਬੰਦੀ ਦਲ ਖਾਲਸਾ ਵੱਲੋਂ ਸ੍ਰੀ ਅੰਮ੍ਰਿਤਸਰ ਵਿਖੇ ਖਾਲਿਸਤਾਨ ਮਾਰਚ ਕੱਢਿਆ ਗਿਆ। ਇਸ ਖਾਲਿਸਤਾਨ ਮਾਰਚ ਦੀ ਸਮਾਪਤੀ ਸ੍ਰੀ ਦਰਬਾਰ ਸਾਹਿਬ ਵਿਖੇ ਹੋਈ। ਇਸ ਮੌਕੇ ਆਗੂਆਂ ਨੇ ਕਿਹਾ ਕਿ ਭਾਰਤ ਸਰਕਾਰ ਵੱਲੋਂ 1984 ਦੌਰਾਨ ਸਿੱਖਾਂ ਦੇ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਕੀਤੇ ਹਮਲੇ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਜਿਸ ਦੇ ਜ਼ਖਮ ਸਿੱਖ ਮਨਾਂ ਵਿੱਚ ਅੱਜ ਵੀ ਉਸੇ ਤਰ੍ਹਾਂ ਹਰੇ ਹਨ। ਇਸ ਘਟਨਾ ਨੇ ਸਿੱਖਾਂ ਨੂੰ ਆਜ਼ਾਦੀ ਦੇ ਰਾਹ ਤੇ ਤੁਰਨ ਲਈ ਮਜਬੂਰ ਕੀਤਾ ਤੇ ਸਿੱਖ ਅੱਜ ਤੱਕ ਆਪਣੀ ਆਜ਼ਾਦੀ ਦੀ ਲੜਾਈ ਲੜ ਰਹੇ ਹਨ। ਇਸ ਮਾਰਚ ਦੌਰਾਨ ਸਿੱਖ ਨੌਜਵਾਨਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ।
ਜਿੱਦਣ ਸਾਨੂੰ ਕੋਈ ਇੰਡੀਅਨ, ਜਿੱਦਣ ਸਾਨੂੰ ਕੋਈ ਹਿੰਦੁਸਤਾਨੀ, ਜਿੱਦਣ ਸਾਨੂੰ ਕੋਈ ਭਾਰਤੀ ਕਹਿੰਦਾ ਹੈ ਨਾ, ਉਹ ਗਾਲ ਵਾਂਗੂ ਲੱਗਦਾ ਆ। ਖਾਲਿਸਤਾਨੀ ਹੋਣਾ ਸਾਡੇ ਲਈ ਮਾਣ ਵਾਲੀ ਗੱਲ ਆ। ਸੋ ਜਿਹੜਾ ਸੰਘਰਸ਼ ਕੌਮੀ ਰੂਪ ਦੇ ਵਿੱਚ ਸੰਤ ਜਰਨੈਲ ਸਿੰਘ ਤੇ ਉਹਦੇ ਸਾਥੀਆਂ ਨੇ ਉਲੀਕਤਾ ਸੀ, ਕੋਈ ਉਸ ਨੂੰ ਸੰਤ ਕਹਿੰਦਾ, ਕੋਈ ਸਿਪਾਹੀ ਕਹਿੰਦਾ, ਕੋਈ ਉਹਨੂੰ ਧਰਮ ਦਾ ਰਖਵਾਲਾ ਕਹਿੰਦਾ, ਕੋਈ ਉਹਨੂੰ ਗੁਰਬਾਣੀ ਦਾ ਪਰਪੱਕ ਯੋਧਾ ਕਹਿੰਦਾ। ਲੋਕ ਉਸ ਦੀ ਹਰ ਇੱਕ ਖੂਬੀ ਨੂੰ ਵਰਤਦੇ ਨੇ, ਯੂਜ਼ ਕਰਦੇ ਨੇ ਆਪਣੇ ਲਈ, ਜੇ ਮੈਂ ਕਹਾਂ ਤੇ ਬਹੁਤ ਸਾਰਾ ਸਮਾਜ ਸਾਡਾ। ਪਰ ਉਹਨਾਂ ਸਾਰੀਆਂ ਖੂਬੀਆਂ ਦੇ ਨਾਲ ਨਾਲ ਜਿੱਥੇ ਉਹ ਬਾਣੀ ਦੇ ਵਿੱਚ ਪਰਪੱਕ ਸੀ, ਜਿੱਥੇ ਬਾਣੇ 'ਚ ਪਰਪੱਕ ਸੀ, ਜਿੱਥੇ ਧਰਮ 'ਚ ਪਰਪੱਕ ਸੀ, ਉੱਥੇ ਉਸਨੇ ਆਪਣੀ ਸ਼ਹਾਦਤ ਦੇ ਕੇ ਆਪਣੀ ਜਿਹੜੀ ਰਾਜਨੀਤਿਕ ਪਹਿਚਾਣ ਆ ਉਹਨੂੰ ਵੀ ਪਰਪੱਕ ਕੀਤਾ ਆ। ਜੇ ਉਹ ਹਿੰਦੁਸਤਾਨੀ ਤੰਤਰ ਦੇ ਸਾਹਮਣੇ ਗੋਡੇ ਟੇਕ ਦਿੰਦੇ ਤੇ ਸ਼ਾਇਦ ਅਸੀਂ ਇੱਕ ਤੱਕ ਸੀਮਤ ਰੱਖ ਲੈਂਦੇ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਭਾਰਤੀ ਫੌਜ ਦਾ ਮੁਕਾਬਲਾ ਕੀਤਾ ਆ, ਇੱਕ ਪਾਸੇ ਭਾਰਤੀ ਫੌਜ ਸੀ, ਦੂਜੇ ਪਾਸੇ ਬਾਜਾਂ ਵਾਲੇ ਦੀ ਫੌਜ ਸੀ, ਤੇ ਇਸ ਫੌਜ ਨੇ ਮੁਕਾਬਲਾ ਕਰਕੇ ਖਾਲਸਾ ਰਾਜ ਦਾ ਮੁੱਢ ਬੰਨਿਆ। ਇਹ ਉਵੇਂ ਹੀ ਆ ਜਦੇ ਕਿਤੇ ਕਿਸੇ ਸਮੇਂ ਦੇ ਉੱਤੇ 40 ਸਿੰਘਾਂ ਨੇ 10 ਲੱਖ ਫੌਜ ਦਾ ਮੁਕਾਬਲਾ ਕੀਤਾ ਸੀ, ਤੇ ਉਹ ਜੰਗ ਐਸੀ ਚੱਲੀ ਕਿ ਉਹ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਜਾਂਦਿਆਂ ਜਾਂਦਿਆਂ ਸਿੱਖ ਰਾਜ ਦੇ ਮਤਲਬ ਹੋਣ ਤੱਕ ਆਉਣ ਤੱਕ ਲੜੀ ਜਾਂਦੀ ਰਹੀ। ਹੁਣ ਜਿਹੜੀ ਜੰਗ ਸਾਡੇ ਇਹਨਾਂ ਯੋਧਿਆਂ ਨੇ ਹਿੰਦੁਸਤਾਨ ਦੇ ਖਿਲਾਫ ਲੜੀ ਆ, ਇਹਦੀ ਆਖਰੀ ਮੰਜ਼ਿਲ ਖਾਲਿਸਤਾਨ ਆ। ਤੇ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਹਰ ਇੱਕ ਸਿੱਖ ਨੂੰ ਸੀਰੀਅਸ ਹੋਣਾ ਪਏਗਾ। ਇਹਨੂੰ ਮਜ਼ਾਕ ਨਾ ਸਮਝੋ, ਇਹ ਕੋਈ ਪਾਰਟ ਟਾਈਮ ਜੌਬ ਨਹੀਂ ਗੀ ਵੀ ਜਿੱਦਣ ਜੀ ਕੀਤਾ ਹਿੰਦੁਸਤਾਨੀ ਬਣ ਗਏ, ਜਿੱਦਣ ਜੀ ਕੀਤਾ ਖਾਲਿਸਤਾਨੀ ਬਣ ਗਏ। ਨਹੀਂ, ਸਾਡੇ ਬੱਚੇ ਜੰਮਣਗੇ ਵੀ ਖਾਲਿਸਤਾਨੀ ਤੇ ਸਾਡੇ ਬੱਚੇ ਮਰਨਗੇ ਵੀ ਖਾਲਿਸਤਾਨੀ। ਤੇ ਸਾਨੂੰ ਤੇ ਜਿਹੜੇ ਸਿੱਖ ਅੱਜ ਵੀ ਆਪਣੇ ਆਪ ਨੂੰ ਭਾਰਤੀयਤਾ ਦੀ ਪਹਿਚਾਣ ਦੇ ਤੇ ਜਜ਼ਬ ਕਰਾਈ ਬੈਠੇ ਨੇ, ਭਰਾਵੋ ਇੱਕ ਵਾਰੀ ਸੋਚ ਕੇ ਵੇਖੋ, ਜਿੰਨੇ ਤੁਹਾਡੇ ਤਖਤ ਨਹੀਂ ਛੱਡੇ, ਜਿੰਨੇ ਦਿੱਲੀ ਦੇ ਵਿੱਚ ਤੁਹਾਡੀਆਂ ਔਰਤਾਂ ਨਹੀਂ ਛੱਡੀਆਂ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਤੁਹਾਡੀਆਂ ਦਾੜੀਆਂ ਤੇ ਪੱਗਾਂ ਨਹੀਂ ਛੱਡੀਆਂ, ਤੁਸੀਂ ਇਸ ਭੁਲੇਖੇ 'ਚ ਮਤ ਰਹੋ ਕਿ ਕੱਲ ਨੂੰ ਫੇਰ ਤੁਹਾਡੇ ਉੱਤੇ ਚੜ੍ਹ ਕੇ ਨਹੀਂ ਆਉਣਗੇ। ਜੇ ਇਹੋ ਜਿਹੇ ਘੱਲੂਘਾਰਿਆਂ ਦਾ ਦੁਹਰਾ ਤੋਂ ਰੋਕਣਾ ਆ ਤੇ ਉਹਦਾ ਦੋ ਹੀ ਹੱਲ ਨੇ। ਜਦੋਂ ਤੱਕ ਖਾਲਿਸਤਾਨ ਨਹੀਂ ਮਿਲਦਾ ਉਦੋਂ ਤੱਕ ਇਹਨੂੰ ਯਾਦ ਕਰਦੇ ਰਹੋ, ਤੇ ਆਪ ਵੀ ਯਾਦ ਕਰੋ ਤੇ ਦੁਸ਼ਮਣ ਨੂੰ ਵੀ ਯਾਦ ਕਰਵਾਓ ਕਿ ਉਹਨੇ ਸਾਡੇ ਨਾਲ ਕੀ ਕੀਤਾ ਹੈ। ਤੇ ਦੂਸਰਾ ਹੱਲ, ਤੇ ਦੂਸਰਾ ਹੱਲ ਸਾਫ਼ ਆ ਵੀ ਜਦੋਂ ਤੱਕ ਇਹਨਾਂ ਦੇ ਗੁਲਾਮ ਆ, ਉਦੋਂ ਤੱਕ ਇਹੋ ਜਿਹੇ ਘੱਲੂਘਾਰੇ ਵਾਪਰਨ ਦੇ ਚਾਂਸਸ ਹੈਗੇ ਨੇ। ਪਰ ਜੇ ਸਦੀਵੀ ਠੱਲ ਪਾਉਣੀ ਆ ਤੇ ਸਿੱਧੇ ਹੋ ਕੇ ਖਾਲਿਸਤਾਨ ਦੇ ਝੰਡੇ ਸਰਕਾਰੀ ਇਮਾਰਤਾਂ ਤੇ ਚਲਾਉਣ ਦੇ ਲਈ ਯਤਨ ਕਰੀਏ। ਇਹਦੇ ਉਰੇ ਕੋਈ ਹੱਲ ਨਹੀਂ ਸਾਡਾ। ਤੇ ਖਾਲਿਸਤਾਨ ਦਾ ਮਤਲਬ ਮੈਂ ਅੱਗੇ ਵੀ ਬੜੀ ਵਾਰੀ ਆਖਿਆ ਤੇ ਅੱਜ ਵੀ ਕਹਿ ਦੇਣਾ, ਖਾਲਿਸਤਾਨ ਦਾ ਮਤਲਬ ਕੋਈ ਵੱਧ ਅਧਿਕਾਰ ਨਹੀਂਗੇ। ਖਾਲਿਸਤਾਨ ਦਾ ਮਤਲਬ ਸੰਪੂਰਨ ਅਧਿਕਾਰ ਨੇ। ਸਾਡੀ ਲੜਾਈ ਹੁਣ ਵੱਧ ਅਧਿਕਾਰਾਂ ਦੀ ਨਹੀਂ, ਸਾਡੀ ਲੜਾਈ ਹੁਣ ਸਾਰੇ ਅਧਿਕਾਰਾਂ ਦੀ ਆ। ਅਸੀਂ ਆਪਣਾ ਮੁਲਕ ਆਪ ਬਣਾਉਣਾ, ਸਾਡੀਆਂ ਸਰਹੱਦਾਂ ਹਿੰਦੁਸਤਾਨ ਨਾਲੋਂ ਵੱਖ ਹੋਣਗੀਆਂ, ਸਾਡੀ ਕਰੰਸੀ ਇਹਨਾਂ ਨਾਲੋਂ ਵੱਖ ਹੋਏਗੀ, ਸਾਡੇ ਪਾਸਪੋਰਟ ਇਹਨਾਂ ਨਾਲੋਂ ਵੱਖ ਹੋਣਗੇ, ਸਾਡੀ ਰੇਲਵੇ, ਸਾਡੀ ਹਵਾਈ ਯਾਤਰਾ, ਸਾਡੇ ਸਰਕਾਰੀ ਕਾਗਜ਼ਾਤ, A to Z ਚੀਜ਼ ਹਿੰਦੁਸਤਾਨ ਨਾਲੋਂ ਵੱਖ ਹੋਏਗੀ। ਇਹਨੂੰ ਖਾਲਿਸਤਾਨ ਕਹਿੰਦੇ ਆ। ਜਿਹੜੇ ਆ ਵਿੱਚ ਵਿਚਾਲੇ ਵਾਲਾ ਰਾਹ ਲੱਭਦੇ ਫਿਰਦੇ ਆ ਨਾ, ਇਹਨਾਂ ਨੂੰ ਪਰੇ ਕਰੋ ਚੁੱਪ ਕਰਕੇ। ਸੋ ਮੈਂ ਤੁਹਾਨੂੰ ਬੜੀ ਠੇਠ ਜਿਹੀ ਪੰਜਾਬੀ 'ਚ ਇਹ ਗੱਲ ਦੱਸੀ ਆ ਭਰਾਵੋ, ਸਿੱਖਾਂ ਦਾ ਤੇ ਪੰਜਾਬ ਦਾ, ਹਿੰਦੂਆਂ ਦਾ ਵੀ ਇਹਤੋਂ ਬਿਨਾਂ ਪੰਜਾਬ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ। ਆ ਯੂਪੀ ਬਿਹਾਰ ਵਾਲੇ ਜਿਹੜੇ ਆ ਕੇ ਇੱਥੇ ਬਹਿ ਗਏ ਨੇ, ਉਹ ਪੰਜਾਬ ਦੇ ਜਿਹੜੇ ਹਿੰਦੂ ਭਰਾ ਉਹਨਾਂ ਦੇ ਨਾਲ ਰਲਦੇ ਹੀ ਨਹੀਂਗੇ, ਸਾਡੀਆਂ ਹਰਕਤਾਂ ਉਹਨਾਂ ਦੇ ਨਾਲ ਰਲਦੀਆਂ ਹੀ ਨਹੀਂਗੀਆਂ। ਸੋ ਹਿੰਦੂ ਭਰਾਵਾਂ ਨੂੰ ਭਰਾਵੋ ਇਹ ਗੱਲ ਸਮਝ ਲਓ, ਪੰਜਾਬ ਦੀ ਇਕਨੋਮੀ ਜਿਸ ਤਰੀਕੇ ਨਾਲ ਬਰਬਾਦ ਕੀਤੀ ਜਾ ਰਹੀ ਆ, ਉਹ ਇਕੱਲੀ ਸਿੱਖਾਂ ਦੀ ਨਹੀਂ ਹੋ ਰਹੀ। ਪੰਜਾਬ ਦਾ ਵਾਤਾਵਰਨ ਜਿਸ ਤਰੀਕੇ ਨਾਲ ਉਜਾੜਿਆ ਗਿਆ, ਇਹ ਇਕੱਲਾ ਸਿੱਖਾਂ ਦਾ ਨਹੀਂ ਉਜਾੜਿਆ ਗਿਆ, ਇਹ ਸਿੱਖਾਂ ਦੇ ਨਾਲ ਨਾਲ ਤੁਹਾਨੂੰ ਵੀ ਬਰਾਬਰ ਤੇ ਰਗੜਨਗੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਖੁਸ਼ਹਾਲ ਮੁਲਕ ਦੇ ਵਿੱਚ ਪਲਣ, ਤੇ ਉਹ ਖੁਸ਼ਹਾਲ ਮੁਲਕ ਸਿਰਫ ਤੇ ਸਿਰਫ ਖਾਲਿਸਤਾਨ ਆ। ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ, ਬਰਾਬਰ ਤੇ ਹੋ ਕੇ ਰਾਜ ਕਰਾਂਗੇ। ਖਾਲਸਾ ਤੇ ਪੰਜਾਬ ਦਾ ਹਿੰਦੂ ਜਿਹੜਾ ਇਸ ਸੰਘਰਸ਼ ਦੇ ਵਿੱਚ ਨਾਲ ਤੁਰੇਗਾ, ਉਹ ਅਸੀਂ ਰਲ ਕੇ ਰਾਜ ਕਰਾਂਗੇ ਤੇ ਸਾਡੇ ਬੱਚੇ ਇੱਕ ਖੁਸ਼ਹਾਲ ਮੁਲਕ ਦੇ ਵਿੱਚ ਖੁਸ਼ਹਾਲ ਜ਼ਿੰਦਗੀ ਜੀਣਗੇ। ਤੇ ਮੇਰਾ ਵਾਅਦਾ ਤੁਹਾਡੇ ਨਾਲ, ਜਿੱਦਣ ਖਾਲਿਸਤਾਨ ਬਣਿਆ, ਖਾਲਿਸਤਾਨ ਦੀਆਂ ਸਰਹੱਦਾਂ ਤੇ ਜੇ ਇੰਡੀਅਨ ਆਪਣੇ ਪਾਸਪੋਰਟ ਲੈ ਕੇ ਨਾ ਖਲੋਤੇ ਹੋਏ ਕਿ ਸਾਨੂੰ ਵੀ ਖਾਲਿਸਤਾਨ ਦੇ ਵਿੱਚ ਜਗ੍ਹਾ ਦੇ ਦਿਓ ਤੇ ਮੇਰਾ ਨਾਂ ਵਟਾ ਦਿਓ। ਸੋ ਅਸੀਂ ਹਿੰਦੁਸਤਾਨੀ ਪਾਸਪੋਰਟ ਆਪਣੀਆਂ ਐਮਬੈਸੀਆਂ ਦੇ ਵਿੱਚ ਲਾਈਨਾਂ ਲਵਾਉਣੀਆਂ ਨੇ। ਇਹ ਆ ਸਾਡਾ ਸੁਪਨਾ। ਤੇ ਇਹ ਕੋਈ ਉਦਾਂ ਹੀ ਨਹੀਂ ਕਹਿ ਤਾ ਮੈਂ, ਇਹ ਹੋਏਗਾ। ਪੰਜਾਬ ਇੰਡੀਆ ਨਾਲੋਂ ਕਿਤੇ ਜ਼ਿਆਦਾ ਖੁਸ਼ਹਾਲ ਮੁਲਕ ਬਣੇਗਾ। ਸੋ ਉਸ ਦੇ ਲਈ ਸੰਘਰਸ਼ ਕਰੋ। ਫਸਲ ਪਾਲਣੀ ਹੋਵੇ ਨਾ ਜਦੋਂ, ਤੇ ਉਹਨੂੰ ਪਾਣੀ ਵੀ ਲਾਈਦਾ, ਉਹਦੇ 'ਚ ਖੂਨ ਵੀ ਡੁੱਲਦਾ ਕਿਸਾਨ ਦਾ, ਪਸੀਨਾ ਵੀ ਡੁੱਲਦਾ, ਖਾਦ ਵੀ ਪੈਂਦੀ ਆ। ਇੱਕ ਸਮਾਂ ਆ ਕੇ ਉਹ ਜਿਹੜੀ ਪਨੀਰੀ ਬੀਜੀ ਹੁੰਦੀ, ਵੱਡੀ ਹੋ ਕੇ ਪੱਕਦੀ ਹੈ ਤੇ ਫਿਰ ਸਾਡੇ ਭੜੋਲਿਆਂ 'ਚ ਪੈਂਦੀ ਏ। ਜਦੋਂ ਭੜੋਲਿਆਂ 'ਚ ਪਈ ਨਾ ਹੋਵੇ ਤੇ ਕਿਸਾਨ ਨੂੰ ਆ ਕੇ ਕੋਈ ਅਕਲ ਦਵੇ, ਉਹ ਤੂੰ ਕੀ ਕਰੀ ਜਾਨਾ, ਕੱਲ੍ਹ ਹੀ ਖਾਦਾਂ ਪਾਈ ਜਾਨਾ, ਕੱਲ੍ਹ ਹੀ ਖਰਚਾ ਕਰੀ ਜਾਨਾ, ਕੱਲ੍ਹ ਹੀ ਪਸੀਨਾ ਡੋਲ੍ਹੀ ਜਾਨਾ, ਉਹ ਕੀ ਜਵਾਬ ਦਊਗਾ? ਐਵੇਂ ਸਾਡੇ ਖਾਲਿਸਤਾਨ ਦੀ ਲੜਾਈ ਆ। ਅਜੇ ਖਾਲਿਸਤਾਨ ਦੀ ਫਸਲ ਪਲਦੀ ਪਈ ਆ ਤੇ ਸਾਨੂੰ ਆ ਕੇ ਨਸੀਹਤਾਂ ਦੇਣ ਲੱਗ ਪੈਂਦੇ, ਸ਼ਹੀਦ ਕਰਵਾ ਕੇ ਕੀ ਕਰ ਲਿਆ, ਇੰਨਾ ਨੁਕਸਾਨ ਹੋ ਗਿਆ, ਕੀ ਕਰ ਲਿਆ। ਇਹ ਨੁਕਸਾਨ ਨਹੀਂਗਾ, ਇਹ ਸਾਡੀ ਖਾਲਿਸਤਾਨ ਦੀ ਸੰਘਰਸ਼ ਦੀਆਂ ਜੜ੍ਹਾਂ ਦੇ ਵਿੱਚ ਪੈ ਰਹੀ ਖਾਦ ਆ। ਤੇ ਜਿੱਦਣ ਖਾਲਿਸਤਾਨ ਬਣਿਆ, ਉਦਣ ਤੁਹਾਨੂੰ ਦੱਸਾਂਗੇ ਅਸੀਂ ਕੀ ਹਾਸਲ ਕੀਤਾ।
ਸੋ ਅਖੀਰ ਤੇ ਨੌਜਵਾਨ ਭਰਾਵੋ, ਮੇਰੀ ਤੁਹਾਨੂੰ ਬੇਨਤੀ ਆ, ਸੀਰੀਅਸ ਹੋਵੋ, ਮਜ਼ਾਕ 'ਚ ਨਹੀਂ, ਹੁੱਲੜਬਾਜ਼ੀ 'ਚ ਨਹੀਂ ਬਣਨਾ ਖਾਲਿਸਤਾਨ। ਇਹਦੇ ਲਈ ਸੀਰੀਅਸ ਹੋਵੋ, ਅਸੀਂ ਮੁਲਕ ਬਣਾਉਣਾ ਆ ਤੇ ਮੁਲਕ ਬਣਾਉਣ ਵਾਲੀ ਸੋਚ ਤੇ ਸਮਝ ਰੱਖੋ। ਆਪਣੇ ਦੁਸ਼ਮਣ ਘੱਟ ਬਣਾਓ, ਆਪਣੇ ਸਾਥੀ ਵੱਧ ਬਣਾਓ। ਹਰ ਪੰਜਾਬ ਦਾ ਜਿਹੜਾ ਬਾਸ਼ਿੰਦਾ ਆ, ਹਰ ਪੰਜਾਬ ਦੇ ਵਿੱਚ ਰਹਿਣ ਵਾਲਾ ਪੰਜਾਬੀ ਆ, ਅਸੀਂ ਉਹਨੂੰ ਖਾਲਿਸਤਾਨੀ ਬਣਾਉਣਾ ਆ। ਤੇ ਉਹ ਖਾਲਿਸਤਾਨੀ ਗਾਲਾਂ ਕੱਢਿਆਂ ਨਹੀਂ ਜੇ ਬਣਨਾ। ਉਹਨੂੰ ਖਾਲਿਸਤਾਨ ਦੀ ਅਸਲੀ ਪਰਿਭਾਸ਼ਾ ਦੱਸੋ, ਉਹਨੂੰ ਦੱਸੋ ਕਿ ਸਾਡਾ ਸਮਾਜ ਕਿਵੇਂ ਖੁਸ਼ਹਾਲ ਤੇ ਖੁਸ਼ ਰਹੇਗਾ ਆਪਸ ਦੇ ਵਿੱਚ। ਸੋ ਇੱਕ ਦੂਸਰੇ ਨੂੰ ਗਾਲਾਂ ਕੱਢਣੀਆਂ ਕਰੀਏ ਬੰਦ, ਸਿੱਧੇ ਹੋ ਕੇ ਪਈਏ ਖਾਲਿਸਤਾਨ ਦੇ ਰਾਹ। ਜੇ ਖਾਲਿਸਤਾਨ ਦੇ ਵਿੱਚ ਸਿੱਖਾਂ ਦਾ ਜਾਂ ਇੱਥੇ ਦੇ ਬਾਕੀ ਵਰਗਾਂ ਦਾ ਕੋਈ ਵੀ ਹਿਊਮਨ ਰਾਈਟਸ ਵਾਇਓਲੇਸ਼ਨ ਹੋਏਗੀ ਤੇ ਅਸੀਂ ਜਵਾਬਦੇਹ ਹਾਂ, ਕਿਉਂਕਿ ਸਾਡੇ ਗੁਰੂਆਂ ਨੇ ਹਿਊਮਨ ਰਾਈਟਸ ਨੂੰ ਬਚਾ ਕੇ ਰੱਖਿਆ ਆ। ਸੋ ਬਹੁਤੀਆਂ ਲੰਮੀਆਂ ਚੌੜੀਆਂ ਗੱਲਾਂ ਨਹੀਂ ਮੈਂ ਤੁਹਾਡੇ ਨਾਲ ਕਰਨੀਆਂ। ਅਖੀਰ ਤੇ ਫਿਰ ਇਹੀ ਬੇਨਤੀ ਆ, ਜੇ ਆਪਣੇ ਮਸਲਿਆਂ ਦਾ ਸਦੀਵੀ ਹੱਲ ਚਾਹੁੰਦੇ ਹੋ, ਪਾਣੀ ਤੋਂ ਲੈ ਕੇ ਕਿਸਾਨੀ, ਐਜੂਕੇਸ਼ਨ, ਪਤਿਤਪੁਣਾ, ਨਸ਼ਾ, ਬੇਰੁਜ਼ਗਾਰੀ, ਜਿੰਨੀਆਂ ਅਲਾਮਤਾਂ ਸਮਾਜ ਵਿੱਚ ਟੱਕਰੀਆਂ ਨੇ, ਇਹਨਾਂ ਸਾਰਿਆਂ ਦਾ ਜੇ ਇੱਕ ਹੱਲ ਚਾਹੁੰਦੇ ਹੋ, ਜੇ ਤੇ ਵੱਖੋ ਵੱਖਰੇ ਹੱਲ ਕਰਨੇ ਆ ਤੇ ਲੜੀ ਚੱਲੋ, ਭਾਵੇਂ ਅਗਲੀਆਂ 10 ਸਦੀਆਂ ਲੜੀ ਚੱਲੋ, ਇਹ ਨਹੀਂ ਜੇ ਹੱਲ ਹੋਣੇ। ਪਰ ਜੇ ਸਦੀਵੀ ਹੱਲ ਕਰਨਾ ਆ ਤੇ ਇਹਦਾ ਇੱਕੋ ਹੱਲ ਆ, ਉਹ ਆ ਖਾਲਿਸਤਾਨ ਦੀ ਪ੍ਰਾਪਤੀ। ਤੇ ਅਸੀਂ ਖਾਲਿਸਤਾਨ ਦੇ ਵਿੱਚ ਇਹ ਸਾਰੀਆਂ ਅਲਾਮਤਾਂ ਜੜ੍ਹੋਂ ਪੁੱਟ ਕੇ ਵਿਖਾ ਲਾਂਗੇ, ਇਹ ਸਾਡਾ ਤੁਹਾਡੇ ਨਾਲ ਵਾਅਦਾ ਆ। ਸੋ ਹਿੰਦੁਸਤਾਨ ਨਾਲੋਂ ਕਰੋ ਤੋੜ ਵਿਛੋੜਾ, ਆਪਣੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਣੀ ਪਹਿਚਾਣ ਖਾਲਿਸਤਾਨੀ ਬਣਾਓ, ਨਾ ਕਿ ਹਿੰਦੁਸਤਾਨੀ। ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਤੇ ਇਹ ਬੇਨਤੀ ਮੈਂ ਚੌਥੀ ਵਾਰੀ ਕਰ ਚੱਲਿਆ ਜੇ, ਆਪਣੀ ਪਹਿਚਾਣ ਖਾਲਿਸਤਾਨੀ ਤੇ ਪੰਜਾਬੀ ਬਣਾਓ, ਨਾ ਕਿ ਭਾਰਤੀ ਤੇ ਹਿੰਦੁਸਤਾਨੀ। ਹਰ ਥਾਂ ਤੇ ਜਿੱਥੇ ਮੌਕਾ ਮਿਲੇ ਇਹ ਕਹੋ ਕਿ ਅਸੀਂ ਪੰਜਾਬ ਦੇ ਬਾਸ਼ਿੰਦੇ ਹਾਂ, ਇਹ ਕਹੋ ਕਿ ਅਸੀਂ ਖਾਲਿਸਤਾਨੀ ਹਾਂ। ਜੇ ਤੁਹਾਨੂੰ ਕਹਵੇ ਕਿ ਪਾਸਪੋਰਟ ਇੰਡੀਅਨ ਲਈ ਫਿਰਦੇ ਹੋ, ਕਰੰਸੀ ਇੰਡੀਅਨ ਲਈ ਫਿਰਦੇ ਹੋ, ਤੇ ਕਹੋ ਕਿ ਅੱਜ ਹਿੰਦੁਸਤਾਨ ਦਾ ਸਾਡੇ ਮੁਲਕ ਦੇ ਉੱਤੇ ਕਬਜ਼ਾ ਆ। ਜਿੱਦਣ ਇਹ ਕਬਜ਼ਾ ਅਸੀਂ ਪੁੱਟ ਕੇ ਸੁੱਟਤਾ, ਉਦਣ ਜੇ ਤੁਹਾਡੇ ਪਾਸਪੋਰਟ ਵੱਲ ਅੱਖ ਵੀ ਕਰਾਂਗੇ ਤੇ ਫਿਰ ਸਾਨੂੰ ਉਲਾਮਾ ਦਿਆ ਜੇ। ਸੋ ਖਾਲਿਸਤਾਨ ਦੇ ਡਾਲਰਾਂ ਦੇ ਪੈਰਾਂ 'ਚ ਰੋਲਾਂਗੇ ਇੰਡੀਅਨ ਰੁਪਈਆ। ਸੋ ਇਹ ਮੇਰਾ ਤੁਹਾਡੇ ਨਾਲ ਵਾਅਦਾ ਆ। ਸੋ ਇੰਨੀਆਂ ਗੱਲਾਂ ਦੇ ਨਾਲ ਤੁਹਾਡੇ ਤੋਂ ਮਾਫੀ ਮੰਗਦਾ। ਜੇ ਕਿਸੇ ਨੂੰ ਗੱਲ ਵੱਧ ਘੱਟ ਕਹਿ ਦਿਓ ਤੇ ਮਾਫ ਕਰ ਦਿਓ, ਪਰ ਜੇ ਗੱਲ ਚੰਗੀ ਲੱਗੀ ਆ ਤੇ ਪੱਕੀ ਦਿਮਾਗ ਦੇ ਵਿੱਚ ਵਸਾ ਕੇ ਚੱਲ ਜਿਓ। ਅਸੀਂ ਖਾਲਿਸਤਾਨੀ ਤੇ ਖਾਲਿਸਤਾਨੀ ਹੋਣ ਤੇ ਸਾਨੂੰ ਮਾਣ ਆ ਤੇ ਅਸੀਂ ਰਹਿਣਾ ਆ ਖਾਲਿਸਤਾਨੀ। ਰਹਿੰਦੀ ਦੁਨੀਆ ਤੱਕ ਪੰਜਾਬ ਦੇ ਹਰ ਬਾਸ਼ਿੰਦੇ ਨੇ ਖਾਲਿਸਤਾਨੀ ਰਹਿਣਾ। ਔਰ ਇਸ ਗੱਲ ਦਾ ਪ੍ਰਮਾਣ ਲੋਕ ਇਹੋ ਜਿਹੀਆਂ ਮਾਰਚਾਂ ਦੇ ਵਿੱਚ, ਇਹੋ ਜਿਹੀਆਂ ਪ੍ਰੋਗਰਾਮਾਂ ਦੇ ਵਿੱਚ ਆ ਕੇ ਦਿੰਦੇ ਨੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਡੀ ਪਾਰਟੀ ਦੇ ਸੀਨੀਅਰ ਆਗੂ ਆਏ ਨੇ, ਭਾਈ ਹਰਪਾਲ ਸਿੰਘ ਜੀ ਚੀਮਾ ਸਾਹਿਬ ਇੱਥੇ ਨੇ, ਖਡੂਰ ਸਾਹਿਬ ਨੇ, ਭਾਜੀ ਕੰਵਰਪਾਲ ਨੇ, ਧਾਮੀ ਸਾਹਿਬ, ਗੁਰਦੀਪ ਸਿੰਘ ਕਾਲਕਟ, ਹੋਰ ਵੀ ਜਿੰਨੇ, ਮੈਂ ਸਾਰਿਆਂ ਦਾ ਨਾਂ ਨਹੀਂ ਲੈ ਸਕਦਾ। ਉਹਦੇ ਨਾਲ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਮਾਨ ਸਾਹਿਬ ਹੁਣਾਂ ਦੇ ਭਾਜੀ ਬਲੇਰ ਹੋਣੀ ਇੱਥੇ ਆਏ ਨੇ, ਗੋਪਾਲਾ ਭਾਜੀ ਹੋਣੀ ਆਏ ਨੇ, ਹੋਰ ਵੀ ਜਿੰਨੇ ਸਹਿਯੋਗੀ ਸਾਰੇ ਸੱਜਣ ਮਿੱਤਰ ਆਏ ਨੇ, ਭਰਾਵੋ ਗੁੱਸਾ ਕੋਈ ਨਾ ਕਰਿਓ ਜਿਹਦਾ ਨਾਂ ਨਾ ਲੈ ਸਕਾਂ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਤੇ ਅਸੀਂ ਧੰਨਵਾਦ ਕਰਦੇ ਹਾਂ ਔਰ ਤੁਹਾਡੇ ਤੋਂ ਇਹ ਆਸ ਰੱਖਦੇ ਹਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ ਹੱਥ ਦੇ ਵਿੱਚ ਹੱਥ ਮਿਲਾ ਕੇ ਖਾਲਿਸਤਾਨ ਦੇ ਰਾਹ ਤੇ ਇਕੱਠੇ ਤੁਰਾਂਗੇ। ਸੋ ਇੰਨੀਆਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।